ਇਸ ਵੇਲੇ ਦੀ ਵੱਡੀ ਖਬਰ, ਨਾਭਾ ਦੇ ਜੇਲ੍ਹ ਬ੍ਰੇਕ ਕੇਸ ਤੋਂ ਬਾਅਦ DG(Jail) ਸੰਜੀਵ ਗੁਪਤਾ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੇਲ੍ਹ ਸੁਪਰਡੈਂਟ ਅਤੇ ਡਿਪਟੀ ਸੁਪਰਡੈਂਟ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਮਾਮਲੇ ਦੀ ਜਾਂਚ ਲਈ ਕਮੇਟੀ ਦਾ ਗਠਨ ਕੀਤਾ ਗਿਆ ਹੈ। ਅੱਜ ਸਵੇਰੇ ਅੱਠ ਵਜੇ ਦੇ ਕਰੀਬ ਕੁਝ ਅਣਪਛਾਤਿਆਂ ਨੇ ਜੇਲ੍ਹ ਤੇ ਹਮਲਾ ਕਰਕੇ ਛੇ ਕੈਦੀਆਂ ਨੂੰ ਛੁਡਾ ਲਿਆ। ਇਹਨਾਂ ਛੇ ਕੈਦੀਆਂ ਦੇ ਵਿੱਚ ਖਾਲਿਸਤਾਨੀ ਹਰਮਿੰਦਰ ਸਿੰਘ ਮਿੰਟੂ ਅਤੇ ਕਸ਼ਮੀਰ ਸਿੰਘ ਗਲਵੱਡੀ ਤੋਂ ਇਲਾਵਾ ਗੈਂਗਸਟਰ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ, ਨੀਟਾ ਦਿਓਲ ਅਤੇ ਵਿਕਰਮਜੀਤ ਸ਼ਾਮਿਲ ਨੇ। ਹਾਈ ਸਿਕਿਉਰਿਟੀ ਮੰਨੀ ਜਾਂਦੀ ਨਾਭਾ ਜੇਲ੍ਹ ਦੇ ਵਿੱਚੋਂ ਇਸ ਤਰ੍ਹਾਂ ਖਤਰਨਾਕ ਅਪਰਾਧੀਆਂ ਦਾ ਭੱਜ ਜਾਣਾ ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜੇ ਕਰ ਰਿਹਾ ਹੈ।
ਮੈਂ ਹੁਣੀ ਡੀਜੀਪੀ ਸਾਹਿਬ ਨੂੰ ਇੱਥੋਂ ਸਪੈਸ਼ਲ ਪਲੇਨ ਨਾਲ ਭੇਜਿਆ ਉੱਥੇ। ਜਿਹੜਾ ਡੀਜੀ ਜੇਲਸ ਹੈ, ਡੀਜੀ ਜੇਲ੍ਹ ਨੂੰ ਅਸੀਂ ਸਸਪੈਂਡ ਕਰ ਦਿੱਤਾ ਹੈ। ਜਿਹੜਾ ਜੇਲ੍ਹ ਸੁਪਰਡੈਂਟ ਹੈ, ਡਾਇਰੈਕਟਰ ਜਨਰਲ ਪੁਲਿਸ ਜਿਹੜਾ ਜੇਲਸ ਹੈ, ਉਹਨੂੰ ਅਸੀਂ ਸਸਪੈਂਡ ਕਰ ਦਿੱਤਾ ਹੈ। ਜਿਹੜੇ ਅਸੀਂ ਡੀ- ਉੱਥੇ ਜੇਲ੍ਹ ਸੁਪਰਡੈਂਟ ਹੈ, ਡਿਪਟੀ ਸੁਪਰਡੈਂਟ ਹੈ, ਉਹਨਾਂ ਨੂੰ ਡਿਸਮਿਸ ਕਰ ਦਿੱਤਾ ਹੈ। ਅਸੀਂ ਏਡੀਜੀਪੀ ਦੇ ਥੱਲੇ ਟੀਮ ਇਨਵੈਸਟੀਗੇਸ਼ਨ ਸ਼ੁਰੂ ਕਰਾ ਦਿੱਤੀ ਹੈ, ਜਿਹੜੀ ਇਨਵੈਸਟੀਗੇਸ਼ਨ ਸਾਨੂੰ ਤਿੰਨ ਦਿਨਾਂ 'ਚ ਦੱਸਣਗੇ ਲੈਪਸਸ ਕਿਹਨੇ ਕਿਹਨੇ ਕੀਤੇ, ਕਿਵੇਂ ਕਨਸਪੀਰੇਸੀ ਥਿਉਰੀ ਜਿਹੜੀ ਨਿਕਲ ਰਹੀ ਹੈ, ਉਹਨੂੰ ਐਗਜ਼ਾਮਿਨ ਕਰਕੇ ਸਾਨੂੰ ਦੱਸਣਗੇ। Special task force under the intelligence has been set up to track down these criminals.